ਤਿੰਨ ਮੰਜ਼ਲੀ ਕੋਠੀ ਆ ਬਾਈ, ਜਿਹੜੀ ਤੁਸੀਂ ਸਕਰੀਨ ਤੇ ਦੇਖੀ ਜਾਂਦੇ ਆ। ਤੇ ਬਾਈ ਇਹਦੇ ਵਿੱਚ ਆਪਾਂ ਨੇ ਅੱਜ ਫੈਨ ਫਿਟਿੰਗ ਦਾ ਕੰਮ ਸ਼ੁਰੂ ਕਰਨਾ ਏ। ਤੇ ਤਿੰਨ ਮੰਜ਼ਲੀ ਕੋਠੀ ਦੇ ਵਿੱਚ ਹਰੇਕ ਫਲੋਰ ਦੇ ਵਿੱਚ ਦੋ ਦੋ ਬਾਥਰੂਮ ਹੈ ਤੇ ਇੱਕ ਇੱਕ ਕਿਚਨ ਹੈ। ਬਈ ਫਿਲਹਾਲ ਆਪਾਂ ਗਰਾਊਂਡ ਫਲੋਰ ਦਾ ਕੰਮ ਸ਼ੁਰੂ ਕਰਨਾ ਹੈ ਤੇ ਸਮਾਨ ਸੱਲਾ ਆਪਾਂ ਮੰਗਾ ਲਿਆ ਸਾਰਾ ਹੀ। ਸ਼ੀਟਾਂ ਆ ਗਈਆਂ, ਵਾਸ਼ ਬੇਸਿਨ ਆ ਗਏ ਤੇ ਟੂਟੀਆਂ ਆ ਗਈਆਂ ਬਾਈ। ਤੇ ਵੀਡੀਓ ਨੂੰ ਦੇਖ ਰਹੇ ਬਾਈ ਸਾਰੇ ਪਲੰਬਰ ਵੀਰਾਂ ਨੂੰ MANI PLUMBER ਦੀ ਖਰੜ ਸ਼ਹਿਰ ਤੋਂ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ ਤੇ ਧੰਨਵਾਦ ਬਾਈ ਤੁਹਾਡਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਤੇ ਜਿੰਨੇ ਵੀ ਆਪਣੇ ਬੰਦੇ ਵੀਡੀਓ ਦੇਖ ਰਹੇ ਆ ਬਾਈ, ਸਾਰਿਆਂ ਦਾ ਧੰਨਵਾਦ ਹੈ। ਤੇ ਅੱਜ ਤਰੀਕ ਹੈਗੀ ਹੈ ਬਾਈ ਤੀਹ ਤਰੀਕ ਆ ਬਾਬੂ ਅੱਜ? ਹਾਂ, ਤੀਹ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਅੱਜ ਆਪਣਾ ਵੀਰਵਾਰ ਦਾ। ਤੇ ਬਾਈ ਆਪਾਂ ਫੈਨ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਏਰੀਆ ਹੈਗਾ ਐਲ I C colony the, market ਵੱਜਦੀ ਹੈ ਨਾਲੇ। ਤੇ ਬਈ ਫੈਨ ਫਿਟਿੰਗ ਕਰਨ ਵਾਸਤੇ ਸਮਾਨ ਕਈ ਦਿਨਾਂ ਤੋਂ ਆਇਆ ਹੋਇਆ ਜਿਹੜਾ ਤੁਸੀਂ ਦੇਖੀ ਜਾਂਦੇ ਆ। ਆਪਣੇ ਕੋਲ ਟਾਈਮ ਨਹੀਂ ਤਾਂ ਹੈਗਾ, ਤੁਹਾਨੂੰ ਪਤਾ ਹੀ ਹੈ ਟਾਈਮ ਕਦ ਨਹੀਂ ਤਾਂ ਹੈਗਾ, ਕਿਉਂਕਿ ਆਪਣਾ ਮੇਨ ਬੰਦਾ ਬਾਬੂ ਉਹ ਆਪਣੇ ਪਿੰਡ ਨੂੰ ਚਲੇ ਗਿਆ ਛਠ ਪੂਜਾ ਕਰਕੇ, ਤਿਉਹਾਰਾਂ ਦਾ ਟਾਈਮ ਚੱਲਦਾ ਤਾ। ਇਸ ਕਰਕੇ ਬਈ ਕੰਮ ਆਪਣੇ ਅਪਸੈਟ ਚੱਲ ਰਹੇ ਤੇ ਅੱਜ ਆਪਾਂ ਇਕੱਲੇ ਹੀ ਲੱਗੇ ਹੋਏ ਹਾਂ ਫਿਟਿੰਗ ਕਰਨ ਵਾਸਤੇ, ਕਿਉਂਕਿ ਇਹਦੇ ਵਿੱਚ ਹੈਲਪਰ ਦੀ ਬੰਦੇ ਦੀ ਲੋੜ ਇੰਨੀ ਹੁੰਦੀ ਨਹੀਂ, ਕਿਉਂਕਿ ਟੂਟੀਆਂ ਕੱਸਣੀਆਂ ਏ, ਇਹ ਥੋੜ੍ਹਾ ਟੈਕਨੀਕਲ ਕੰਮ ਹੁੰਦਾ ਏ। ਤਾਂ ਕਰਕੇ ਬਈ ਇਹ ਆਪਾਂ ਨੂੰ ਅੱਜ ਇਕੱਲੇ ਹੀ ਕਰਨਾ ਪੈਣਾ ਹੈ, ਅੱਜ ਕੋਈ ਬੰਦਾ ਮਿਲਿਆ ਨਹੀਂ। ਅਤੇ ਚਲੋ ਕੋਈ ਕੋਈ ਗੱਲ ਨਹੀਂ, ਖੈਰ ਕੰਮ ਤਾਂ ਕੰਮ ਹੀ ਆ ਬਾਈ, ਕਰਨਾ ਹੀ ਹੈ। ਅਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ, ਤੁਹਾਨੂੰ ਪੂਰੀ ਅੱਜ ਡਿਟੇਲ ਵਿੱਚ ਜਾਣਕਾਰੀ ਦਊਂਗੇ ਪਲੰਬਰ ਦੇ ਕੰਮ ਬਾਰੇ। ਅਤੇ ਜੇ ਵੀਡੀਓ ਲੱਗੀ ਬਾਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਚਲੋ ਖੈਰ ਆਜੋ ਫਿਰ ਆਪਾਂ ਸ਼ੁਰੂ ਕਰਦੇ ਕੰਮ। ਲਾ ਜਾ ਮੋਟੂ ਓਏ, ਬਣਾ ਬੜੀ ਆ। ਆਪਾਂ ਬਾਈ ਸਮਾਨ ਤੁਹਾਨੂੰ ਦਿਖਾ ਦਿੰਦੇ ਆ। ਅਤੇ ਫਿਲਹਾਲ ਆਪਾਂ ਗਰਾਊਂਡ ਫਲੋਰ ਦਾ ਲੈ ਕੇ ਆਏ ਸਮਾਨ। ਅਤੇ ਆਹ ਆਪਾਂ ਟੂਟੀਆਂ ਲਾਉਂਗੇ ਇਹਦੇ ਵਿੱਚ, ਟਾਈਮ ਕੰਪਨੀ ਦੀ ਟੂਟੀ ਹੈ, ਬਹੁਤ ਸੋਹਣੀ ਲੌਂਗ ਬੋਡੀ ਹੈ ਬਈ। ਇਹ ਲੱਗਣੀ ਆਪਣੇ ਕਿਚਨ ਦੇ ਵਿੱਚ, ਇੱਥੇ ਸੈਂਤੀ ਬਾਈ ਅਠਾਰਾਂ ਦਾ ਸਿੰਕ ਲੱਗਣਾ ਇੱਥੇ। ਅਤੇ ਚਾਰ ਪੁਆਇੰਟ ਟੂਟੀਆਂ ਦੇ ਆ, ਇੱਕ ਆਰ ਓ ਦਾ ਹੋ ਗਿਆ ਅਤੇ ਉੱਪਰ ਲੱਗਣਾ ਗੀਜ਼ਰ। ਠੀਕ ਹੈ ਬਾਈ, ਕੁਛ ਤੈਂ ਵੀ ਕੋਈ ਜਾਣਕਾਰੀ ਦੇਣੀ ਹੈ ਤਾਂ ਸਤਿ ਸ੍ਰੀ ਅਕਾਲ ਤਾਂ ਇੱਕ ਵਾਰੀ ਕਹਿ ਦੇ।
ਸਤਿ ਸ਼੍ਰੀ ਅਕਾਲ।
ਲੈ ਕਰ ਲੈ, ਕਰ ਲੈ, ਕਰਨੀ ਹੈ। ਬਸ ਸੰਗੀ ਜਾਂਦਾ ਮੁੰਡਾ ਬਾਈ। ਇਹ ਮੁੰਡਾ ਆਪਣੀ ਦੁਕਾਨ 'ਤੇ ਕੰਮ ਕਰਦਾ ਏ ਅਤੇ ਸਮਾਨ ਆਪਾਂ ਨਾਲ ਛਡਾਉਣ ਆਇਆ ਤਾਂ ਟੂਟੀਆਂ ਵਗੈਰਾ ਦਾ ਦੁਕਾਨ ਪਰ 'ਤੇ ਹੀ, ਤਾਂ ਕਰਕੇ ਬਈ ਨਾਲ ਆ ਗਿਆ ਤਾਂ। ਅਤੇ ਬਈ ਆਹ ਟੂਟੀਆਂ ਏ, ਇੱਥੇ ਐਂਗਲ ਵਾਲ ਲੈ ਕੇ ਆਏ ਆਪਾਂ, ਟੈਫਨ ਟੇਪ ਲੈ ਕੇ ਆਏ ਹੈ ਅਤੇ ਪੀ ਵੀ ਸੀ ਕਨੈਕਸ਼ਨ ਪਾਈਪ ਲਿਆਏ ਗੀਜ਼ਰ ਵਾਸਤੇ, ਵਾਸ਼ ਬੇਸਿਨ ਦੇ ਹੋ ਗਏ। ਅਤੇ ਆਹ ਆਪਣੇ ਇੱਕ ਇੰਚੀ ਦੇ ਨਿੱਪਲ ਹੋ ਗਏ, ਜਿਹੜੇ ਟੂਟੀਆਂ ਨੂੰ ਅੱਗੇ ਪਿੱਛੇ ਕਰਨ ਵਾਸਤੇ ਲੱਗਦੇ ਆ ਪਿੱਛੇ ਟੂਟੀਆਂ ਦੇ। ਇਹਨੂੰ ਆਪਾਂ ਸੀ ਪੀ ਐਕਸਟੈਂਸ਼ਨ ਨਿੱਪਲ ਕਹਿੰਦੇ ਆ। ਅਤੇ ਆਹ ਸੀ ਪੀ ਕੱਪ ਹੋ ਗਏ। ਅਤੇ ਬਾਈ ਆਹ ਹੋ ਗਏ ਪਿੱਲਰ ਕੋਕ।
ਪਿੱਲਰ ਕੌਕ ਹੋ ਗਏ ਆਪਣੇ, ਵਾਸ਼ ਬੇਸ਼ਨ ਦੀ ਟੂਟੀ ਲੱਗਣੀ ਜਿਹੜੀ, ਵਾਸ਼ ਬੇਸ਼ਨ ਦੀ ਟੂਟੀ ਨੂੰ ਬਾਈ ਪਿੱਲਰ ਕੌਕ ਕਹਿੰਦੇ ਆ। ਤੇ ਇੱਥੇ ਸਿੰਗਲ ਪੁਆਇੰਟ ਹੈ, ਕੋਨੇ ਵਾਲੇ ਵਾਸ਼ ਬੇਸ਼ਨ ਲੱਗਣੇ ਆ ਵੀ ਤੁਹਾਨੂੰ ਦਿਖਾਉਂਗੇ। ਤੇ ਆਜੋ ਫਿਰ ਬਾਈ ਆਪਾਂ ਕਰਦੇ ਕੰਮ ਸ਼ੁਰੂ ਕਿਚਨ ਦਾ। ਲੈ ਵੀ ਭੋਲੂ ਬਣਾਈ ਮਾੜੀ ਜਿਹੀ ਵੀਡੀਓ, ਠੀਕ ਹੈ, ਪਿੱਛੇ ਉਂਗਲੀ ਮੱਤਾ ਜਾਂਦਾ। ਪਹਿਲਾਂ ਆਪਾਂ ਟੂਟੀ ਲਾਉਂਦੇ ਹਾਂ, ਸਾਰਿਆਂ ਨਾਲੋਂ ਪਹਿਲਾਂ ਟੂਟੀ ਲਾ ਕੇ ਚੈੱਕ ਕਰਨੀ ਹੁੰਦੀ ਹੈ ਵੀ ਨਿੱਪਲ ਜਿੱਦਾਂ ਹੁਣ ਆਹ ਪੁਆਇੰਟ ਡੂੰਘਾ ਹੈ ਨਾ ਅੰਦਰ, ਇੱਥੇ ਨਿੱਪਲ ਆਪਣਾ ਡੇਢ ਦਾ ਲੱਗੂਗਾ। ਇਹਦੇ 'ਚ ਬਾਈ ਅਲੱਗ ਅਲੱਗ ਸਾਈਜ਼ ਆਉਂਦੇ ਨਿੱਪਲਾਂ ਦੇ, ਡੇਢ ਦਾ ਆਉਂਦਾ ਏ, ਦੋ ਇੰਚੀ ਆਉਂਦਾ ਲੰਬਾ, ਤਿੰਨ ਇੰਚੀ ਆਉਂਦਾ ਏ। ਜ਼ਿਆਦਾਤਰ ਤਾਂ ਵੈਸੇ ਡੇਢ ਦਾ ਇੱਕ ਦਾ ਲੱਗਦਾ, ਠੀਕ ਹੈ। ਤਾਂ ਇੱਕ ਵਾਰੀ ਕੱਚੀ ਟੂਟੀ ਲਾ ਕੇ ਦੇਖ ਲੈਂਦੇ ਹਾਂ ਤਾਂ ਕਿ ਆਪਣਾ ਸੀ ਪੀ ਕੱਪ ਨਾਲ ਲੱਗ ਜਾਵੇ। ਠੀਕ ਆ, ਆਈ ਜਾਊਗਾ। ਦੋ ਇੰਚੀ ਨਿੱਪਲ ਵੀ ਲਿਆਉਣੇ ਪਊਗੇ, ਠੀਕ ਹੈ। ਆਉਂਦੇ ਜਾਂਦੇ ਫਿਰ ਮੈਨੂੰ ਫਕੜਾ ਜੀ ਕਿਤੇ। ਵਾਹਿਗੁਰੂ ਜੀ ਸਭ ਦਾ ਭਲਾ ਕਰੀ ਮੇਰੇ ਮਾਲਕਾ, ਚੜ੍ਹਦੀ ਕਲਾ ਬਖਸ਼ੀ। ਅੱਜ ਨਵਾਂ ਕੰਮ ਸ਼ੁਰੂ ਕਰਿਆ ਆਪਾਂ ਨੇ ਤੇ ਦੇਖਦੇ ਹਾਂ ਕਿੰਨੇ ਦਿਨ 'ਚ ਆਪਾਂ ਕੰਮ ਕੰਪਲੀਟ ਕਰਦੇ ਆ। ਸੱਤ ਬਾਥਰੂਮ ਹੈ ਇਹਦੇ 'ਚ ਤੇ ਸੱਤ ਹੀ ਕਿਚਨ ਆ। ਆ ਗਿਆ ਹੋ ਗਿਆ, ਟੈਪ ਟੇਪ ਖਰਾਬ ਹੋ ਗਈ ਲੱਗਦਾ।
खराब वाली लेके आए हो आप।
ਹੋ ਗਈ ਹੋ ਗਈ ਹੋ ਗਈ, ਸਿੱਧੀ ਹੋ ਗਈ। ਤੇ ਬਾਈ ਪਲੰਬਰ ਦੇ ਇੱਕ ਇਹੋ ਜਿਹਾ ਕੰਮ ਹੈ ਜਿਹਦੇ ਵਿੱਚ ਕਾਰੀਗਰ ਵੀ ਮਤਲਬ ਬਣਨਾ ਪੈਂਦਾ, ਹੈਲਪਰ ਵੀ ਬਣਨਾ ਪੈਂਦਾ ਹੈ, ਅਤੇ ਇਹਦੇ 'ਚ ਮਿਸਤਰੀ ਦਾ ਵੀ ਹੁੰਦਾ ਕੰਮ ਅਤੇ ਲੇਬਰ ਦਾ ਵੀ ਹੁੰਦਾ ਕੰਮ, ਦੋਨੇ ਕੰਮ ਕਰਨੇ ਪੈਂਦੇ ਆ ਬਾਈ। ਕਈ ਵਾਰੀ ਪੱਟ ਪਟਈਏ ਦਾ ਵੀ ਕੰਮ ਆ ਜਾਂਦਾ ਏ। ਹੁਣ ਅਸੀਂ ਲਗਾਤਾਰ ਦੀਵਾਲੀ ਦਾ ਸੀਜ਼ਨ ਚੱਲ ਰਿਹਾ ਅਤੇ ਪਹਿਲਾਂ ਸੀਵਰੇਜ ਪਾ ਰਹੇ ਤੇ ਕੋਠੀਆਂ ਦੀ, ਤੁਸੀਂ ਪਿਛਲੀ ਵੀਡੀਓ ਦੇਖਿਆ ਆਪਣੇ। ਅਤੇ ਬਾਈ ਸਾਰਿਆਂ ਨੂੰ ਆਪਾਂ ਵਧਾਈ ਦਿੰਦੇ ਹਾਂ, ਆਪਣੇ ਸੌ ਸਬਸਕ੍ਰਾਈਬ ਦੇ ਉੱਪਰ ਹੋ ਗਏ ਆ, ਸੌ ਸਬਸਕ੍ਰਾਈਬਰ ਹੋ ਗਏ ਆਪਣੇ, ਠੀਕ ਹੈ ਮੋਟੂ?
ठीक है।
ਇੱਕ ਸੌ ਇੱਕ ਸਬਸਕ੍ਰਾਈਬ ਹੋ ਗਏ ਆਪਣੇ ਅੱਜ।
अच्छा।
ਲੈ ਵੀ ਪਹਿਲੀ ਟੂਟੀ ਲੱਗ ਗਈ ਆਪਣੀ। ਤੇ ਆ ਜਾ ਹੁਣ ਆਪਾਂ ਦੂਈ ਲੌਂਗ ਬੋਡੀ ਲਾਈਏ, ਥੋੜ੍ਹਾ ਜਿਹਾ ਪਿੱਛੇ ਨੂੰ ਆ ਜਾ, ਠੀਕ ਹੈ।
कब के वो टेप उतार लिया करो।
ਕੋਈ ਗੱਲ ਨਹੀਂ, अभी तो पेंट पूंट हो रहा है, फिर देखेंगे बाद में। छिट्टा छुट्टा पड़ जाएगा जब रैश हो जाएगी फिर उतार लेगा कोई।
ਰਸੋਈ ਦੀ ਬਈ ਆਪਾਂ ਟੂਟੀਆਂ ਲਾਤੀਆਂ ਤੇ ਐਂਗਲ ਵੱਲ ਹੋ ਗਿਆ ਆਰ ਓ ਵਾਲਾ। ਸਾਹਮਣੇ ਇੱਥੇ ਆਰ ਓ ਦਾ ਪੁਆਇੰਟ ਛੱਡਿਆ ਦਾ ਬਾਈ, ਉੱਪਰ ਆਰ ਓ ਟੰਗ ਹੋ ਜਾਊਗਾ ਤੇ ਉੱਪਰ ਹੋ ਗਏ ਦੋ ਪੁਆਇੰਟ ਗੀਜ਼ਰ ਦੇ। ਰਸੋਈ ਵਾਲਾ ਕੰਮ ਕੰਪਲੀਟ ਆ ਤੇ ਆ ਜਾਓ ਆਪਾਂ ਫਿਰ ਬਾਥਰੂਮ ਦਾ ਕਰਦੇ ਹਾਂ ਪਲੱਗ ਪਲੁੱਗ ਖੋਲ੍ਹ ਕੇ। ਬਾਥਰੂਮ ਦੇ ਵਿੱਚ ਵੀ ਬਾਈ ਟੂਟੀਆਂ ਆਪਣੀਆਂ ਲੱਗ ਗਈਆਂ ਤੇ ਸ਼ਾਵਰ ਕਹਿੰਦੇ ਹਜੇ ਲਾਣੇ ਨਹੀਂ ਹੈਗੇ, ਪਲੱਗ ਲਾ ਕੇ ਛੱਡ ਦਿਓ। ਤੇ ਗੀਜ਼ਰ ਦੇ ਪੁਆਇੰਟ ਬਾਈ ਜੋੜਦੇ, ਸ਼ੀਟ ਦੇ ਐਂਗਲ ਵੱਲ ਲਾ ਤੇ ਤੇ ਵਾਸ਼ ਬੇਸਿਨ ਦਾ ਲੱਗ ਗਿਆ। ਪਿੱਛੇ ਵਾਲੇ ਬਾਥਰੂਮ ਦਾ ਵੀ ਲਾ ਤੀਆਂ ਟੂਟੀਆਂ ਆਪਾਂ ਨੇ ਸੇਮ ਇੱਦਾਂ ਹੀ। ਤੇ ਹੁਣ ਸੈਕਿੰਡ ਫਲੋਰ ਦਾ, ਸੈਕਿੰਡ ਫਲੋਰ ਦੇ ਵਿੱਚ ਵੀ ਟੂਟੀਆਂ ਲਾ ਲਾਉਂਦੇ ਹਾਂ। ਉਹਦੇ ਸਮਾਨ ਵੀ ਆਪਾਂ ਲਿਆਏ ਸੈਕਿੰਡ ਫਲੋਰ ਦਾ। ਤੇ ਆ ਜਾਓ ਬਾਈ ਫਿਰ ਉੱਪਰ ਚੱਲ ਕੇ ਉਹਦਾ ਵੀ ਕਰਦੇ ਹਾਂ ਕੰਮ, ਖੋਲ੍ਹਦੇ ਹਾਂ ਪਲੱਗ ਪਲੁੱਗ। ਬੱਲੇ ਬੱਲੇ। ਫਸਟ ਫਲੋਰ ਦਾ ਬਾਈ ਆਪਾਂ ਜਿੰਦਾ ਖੋਲ੍ਹ ਕੇ ਤੇ ਅੰਦਰ ਦੇਖਦੇ ਆ, ਇੱਧਰ ਵੀ ਦੋ ਬਾਥਰੂਮਾਂ ਦੀ ਖੋਲ੍ਹਦੇ ਆ ਪਲੱਗ ਤੇ ਲਾਉਂਦੇ ਆ ਟੂਟੀਆਂ। ਤੇ ਇੱਥੇ ਵਾਸ਼ ਬੇਸਿਨ ਹੋ ਗਿਆ ਤੇ ਸ਼ੀਟ ਹੋ ਗਈ ਤੇ ਟੂਟੀਆਂ ਹੋ ਗਈਆਂ। ਉੱਪਰ ਗੀਜ਼ਰ, ਆਪਣੇ ਸ਼ਾਵਰ ਲਾਉਣੇ ਨਹੀਂ ਹੈਗੇ ਸਰਦਾਰ ਜੀ ਕਹਿੰਦੇ। ਤੇ ਬਈ ਕਿਚਨ ਦਾ ਟੂਟੀਆਂ ਤਿੰਨ ਇੱਧਰ ਗਰਾਊਂਡ ਫਲੋਰ ਵਿੱਚ ਡਬਲ ਵਾਲਾ ਸਿੰਕ ਦਾ, ਤੇ ਇੱਥੇ ਹੈਗਾ ਦੋ ਫੁੱਟ ਵਾਲਾ ਸਿੰਕ, ਇਸ ਕਰਕੇ ਟੂਟੀਆਂ ਤਿੰਨ ਹੈ। ਫਰੈਸ਼ ਦੀ ਹੈ ਇੱਕ ਟੈਂਕੀ ਦੀ ਹੈ ਤੇ ਇੱਕ ਗੀਜ਼ਰ ਦੀ ਹੈ ਬਾਈ। ਤੇ ਆਹ ਹੋ ਗਿਆ ਆਰ ਓ ਦਾ ਪੁਆਇੰਟ। ਤੇ ਇਹਦੇ ਵਾਸਤੇ ਬਈ ਆਪਾਂ ਟੂਟੀਆਂ ਲੈ ਆਏ ਹੋਰ, ਤੇ ਟੂਟੀਆਂ ਪੰਦਰਾਂ ਪੀਸ ਲੈ ਕੇ ਆਏ ਆਪਾਂ ਹੋਰ। ਤੇ ਬਈ ਪਲੱਗ ਖੋਲ੍ਹ ਕੇ ਲਾਉਂਦੇ ਟੂਟੀਆਂ। ਪਲੱਗਾਂ ਦੀ ਕਟਿੰਗ ਬਈ ਜ਼ਿਆਦਾ ਕਰੀ ਹੋਈ ਹੈ ਜਿੱਥੇ ਇੱਥੇ ਪਲੱਗ ਹੈ ਟਾਇਲ ਵਾਲੇ ਨੇ, ਤੇ ਪੂਰਾ ਪੂਰਾ ਹੀ ਮਾਰਜਨ ਹੈ ਇਹਦੇ ਵਿੱਚ, ਆਪਣਾ ਫਲੈਂਜ ਪੂਰੀ ਪੂਰੀ ਕਵਰ ਕਰਦੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਲਾ ਕੇ। ਕਈ ਪਾਸੇ ਤਾਂ ਬਈ ਜ਼ਿਆਦਾ ਕਟਿੰਗ ਹੋਈ ਵੀ ਹੈ ਫਲੈਂਜਾਂ ਦੀ, ਜੇ ਫਲੈਂਜ ਛੋਟੀ ਹੁੰਦੀ ਹੈ ਫਿਰ ਕਵਰ ਨਹੀਂ ਹੁੰਦਾ ਹੈਗਾ। ਆਹ ਹੈ ਬਈ। ਚਲੋ ਖੈਰ, ਖੋਲ੍ਹਦੇ ਹਾਂ ਬਈ ਪਲੱਗ ਆਪਾਂ ਤੇ ਲਾਉਂਦੇ ਹਾਂ ਟੂਟੀਆਂ।
ਆਪ ਹੀ ਦਿੱਤੇ ਤਿੰਨ ਉੱਪਰ ਲਾਈਆਂ ਸੀ, ਉਹ ਕਿਸੇ ਵੇਲੇ ਨਿਕਲ ਜਾਂਦੇ, ਉਹ ਬਦਲ ਦੋਗੇ, ਕੀ ਕਰੋਗੇ ਹੁਣ?
ਹਾਂਜੀ ਹਾਂਜੀ। ਟੂਟੀਆਂ ਨੂੰ?
ਇਹ ਟੂਟੀਆਂ ਤੁਹਾਨੂੰ ਖੋਲ ਕੇ ਦੇਣਾ ਇੱਕ, ਹੁਣ ਚੈੱਕ ਕਰ ਲਓ, ਠੀਕ ਕਰ ਲਓ।
ਹਾਂ ਜੀ ਹਾਂ, ਦੇ ਦਿਓ ਦੇ ਦਿਓ, ਖੋਲ੍ਹ ਕੇ ਦੇਖ ਲੂੰਗੇ।
ਹੈਂ, ਚੈੱਕ ਕਰੋ।
ਉੱਦਾਂ ਵੈਸੇ ਟੂਟੀਆਂ ਡਿਜ਼ਾਈਨ ਠੀਕ ਲੱਗਦਾ?
ਹੈਂ,
ਠੀਕ ਆ ਟੂਟੀਆਂ ਡਿਜ਼ਾਈਨ
ਇਹ ਮੈਨੂੰ ਵਧੀਆ ਲੱਗੀ।
ਵਧੀਆ ਲੱਗਦੀਆਂ।
ਇਹ ਸਹੀ ਨਾਲੇ ਹੈ ਪਤਲੀ ਹੈ, ਨਾਲੇ ਆਹ ਦੇਖੋ ਕਿੰਨੀ ਪਤਲੀ ਹੈ। ਇਹ ਕਿੰਨੀ ਮੋਟੀ ਹੈ ਨਾ, ਉਹ ਤੁਹਾਨੂੰ ਦਿਖਾਈ ਸੀ ਤੁਸੀਂ ਪਹਿਲਾਂ ਦਿੱਤੀ ਹੈ ਨਾ, ਕਿੰਨੀ ਮੋਟੀ ਸੀ ਉਹ।
ਹਾਂਜੀ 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 ਹਾਂਜੀ।
ਇਹ ਪਤਲੀ ਹੈਗੀ ਹੈ।
ਚਲੋ ਠੀਕ ਹੈ ਜੀ।
ਇਹ ਬਾਤ ਨਹੀਂ ਬਹੁਤ ਨਹੀਂ ਬਾਤ ਨਹੀਂ ਕੋਈ।
ਨਾ ਵੀ ਉਹਦੇ ਨਾਲ ਦੀਆਂ ਹੀ ਹੈ ਜੀ ਕਿਚਨ।
ਫਿਰ ਉੱਪਰ ਫਿਰ ਕੀ ਕਰੋ?
ਉੱਪਰ ਨਹੀਂ ਲਾਉਣਾ ਜੀ, ਸ਼ਾਵਰ ਲਾਉਣਾ ਨਹੀਂ ਹੈ ਜੀ।
ਪਾਵਰ ਪਾਵਰ ਸਾਹਮਣੇ ਲਾਉਣਾ।
ਨਾ ਜੀ,
ਉੱਪਰ ਦੋ ਕਾ ਵਾਸਤੇ?
ਉੱਪਰ ਗੀਜ਼ਰ ਦੇ ਪੁਆਇੰਟ ਹੈ ਜੀ ਉਹ।
ਅੱਜ ਗੀਜ਼ਰ ਵਾਸਤੇ, ਇਹ ਸ਼ਾਵਰ ਵਾਸਤੇ।
ਹਾਂਜੀ ਹਾਂਜੀ, ਸ਼ਾਵਰ ਦਾ ਜੀ ਉਹ।
ਇਹਦੇ ਨਾਲ ਫਿਰ ਇਹਨਾਂ ਚਾਹੀਦੀ ਨਾ।
ਹਾਂਜੀ, ਆ ਇਹਦੇ ਨਾਲ ਚੱਲੂਗਾ।
ਬਾਕੀ
ਠੀਕ ਹੈ ਜੀ। ਉੱਧਰ ਵੀ ਬਾਥਰੂਮ ਦੇ ਵਿੱਚ ਵੀ ਇੱਦਾਂ ਹੀ ਹੈ। ਆ ਗਿਆ ਜੀ ਇਹਦਾ। ਠੀਕ ਹੈ ਜੀ। ਸ਼ੀਟਾਂ ਬਾਈ ਵਨ ਪੀਸ ਆਪਾਂ ਨੇ ਸਾਰੀਆਂ ਹੀ ਉੱਪਰ ਚੜ੍ਹਾ ਲਈਆਂ ਅਤੇ ਆਹ ਦੋ ਸ਼ੀਟਾਂ ਇਹ ਗਰਾਊਂਡ ਫਲੋਰ ਦੀਆਂ ਅਤੇ ਬਾਈ ਤਿੰਨੇ ਉੱਪਰ ਫਲੋਰਾਂ ਸ਼ੀਟਾਂ ਚੜ੍ਹਾ ਲਈਆਂ। ਅਤੇ ਚਲੋ ਫਿਰ ਉਹਨਾਂ ਦੇ ਆਪਾਂ ਢੱਕਣ ਉੱਪਰ ਰੱਖ ਦਈਏ ਸ਼ੀਟਾਂ ਦੇ। ਹੂੰ ਇਕੱਲੀ ਇਕੱਲੀ ਸ਼ੀਟ ਦਾ ਢੱਕਣ। ਗੋਲ ਡਿਜ਼ਾਈਨ 'ਚ ਸ਼ੀਟ ਆਈਆਂ ਆਪਣੇ ਕੋਲ ਸਾਰੀਆਂ ਹੀ। ਅਤੇ ਉਹ ਬਈ ਇੱਕ ਸ਼ੀਟ, ਇਹ ਢੱਕਣ ਮੇਰੇ ਖਿਆਲ ਉੱਪਰ ਵਾਲੀ ਸ਼ੀਟ ਦਾ, ਅਤੇ ਉਹ ਵੀ ਆਪਾਂ ਉੱਪਰ ਰੱਖਿਆ ਹੀ ਹੈ। ਦੋ ਸ਼ੀਟਾਂ ਬਈ ਆਹ ਚੜ੍ਹਾਤੀਆਂ ਉੱਪਰ। ਹਾਂਜੀ, ਅੱਜ ਦੇ ਦਿਨ ਦਾ ਬਈ ਕਾਰੋ ਵਿਹਾਰ ਆਪਾਂ ਕਿੱਥੇ ਕੁ ਪਹੁੰਚਿਆ ਅਤੇ ਸਿੰਕ ਜਾਲੀਆਂ ਲਾ ਤੀਆਂ। ਸਿੰਕ ਵੇਸਟ, ਸਿੰਕ ਦੇ ਨਾਲ ਵਾਲੇ ਵੇਸਟ ਪਾਈਪ ਲਾਏ ਆਪਾਂ ਨੇ ਅਤੇ ਪਾਣੀ ਪਾ ਕੇ ਚ ਚੱਲਿਆ ਅਤੇ ਚੈੱਕ ਹੋਊਗਾ ਬਾਈ ਠੀਕ ਹੈ, ਕਾਮਯਾਬ ਹੈ। ਵੈਸੇ ਸਿੰਕ ਦੇ ਨਾਲ ਹਲਕੀ ਜਿਹੀ ਹੁੰਦੀ ਹੈ ਪਾਈਪ ਲੱਗੀ ਨਾਲ ਭੇਜੀ ਵੀ ਕੰਪਨੀ ਵਾਲਿਆਂ ਨੇ, ਅਤੇ ਬਈ ਇਹ ਆਪਾਂ ਲਾ ਕੇ ਬਹੁਤੇ ਖੁਸ਼ ਨਹੀਂ ਹੈਗੇ। ਜੇ ਤਾਂ ਕੰਮ ਕਰ ਗਏ ਤਾਂ ਲਾ ਦੂੰਗੇ ਅਸੀਂ, ਨਹੀਂ ਫਿਰ ਬਾਈ ਚੇਂਜ ਕਰਕੇ ਤਾਂ ਨਵੇਂ ਤਾਂ ਫਿਰ ਆਏ ਹੋਏ ਹੀ ਹੈ ਸਿੰਕ ਵੇਸਟ ਪਾਈਪ, ਅਤੇ ਇਹ ਲਾਉਂਗੇ ਆਪਾਂ। ਅਤੇ ਬਾਈ ਟਾਈਮ ਹੋ ਗਿਆ ਆਪਣਾ ਸਾਢੇ ਛੇ ਵਜੇ ਦਾ, ਅਤੇ ਕੋਸ਼ਿਸ਼ ਕਰਦੇ ਹਾਂ ਆਪਾਂ ਇੱਕ ਸ਼ੀਟ ਹੋਰ ਲਾ ਦਈਏ। ਅਤੇ ਇੱਕ ਸ਼ੀਟ ਆਪਾਂ ਲਾ ਤੀ ਬਈ ਬਾਥਰੂਮ ਦੇ ਵਿੱਚ, ਵਨ ਪੀਸ ਸ਼ੀਟ ਕਵਰ ਲੱਗ ਗਿਆ ਅਤੇ ਜੈਟ ਲੱਗ ਗਿਆ ਇਹਦਾ। ਅਤੇ ਉੱਧਰ ਵਾਲੇ ਬਾਥਰੂਮ ਦਾ ਵੀ ਦੇਖਦੇ ਹਾਂ ਅਤੇ ਲਾਉਂਦੇ ਹਾਂ ਫਿਰ ਉਹਦਾ ਵੀ ਆਪਾਂ। ਦੂਜੇ ਬਾਥਰੂਮ ਦੀ ਵੀ ਬਾਈ ਆਪਾਂ ਨੇ ਸੀਟ ਲਾਤੀ। ਅਤੇ ਵਾਸ਼ ਬੇਸ਼ਨ ਦੇਖਦੇ ਹਾਂ ਬਾਈ ਖੋਲ੍ਹ ਕੇ, ਕੋਰਨਰ ਵਾਲਾ ਵਾਸ਼ ਬੇਸ਼ਨ ਆਇਆ ਹੋਇਆ ਲਾਉਣੇ ਵਾਸਤੇ, ਅਤੇ ਉਹਦੀ ਵੀ ਕਰਦੇ ਹਾਂ ਫਿਟਿੰਗ। ਉਹ ਪਿਆ ਜੀ ਬਾਈ ਕੋਰਨਰ ਵਾਲਾ ਵਾਸ਼ ਬੇਸ਼ਨ।
ਆਹ ਹੈ ਬਈ ਕੋਰਨਰ ਵਾਲਾ ਵਾਸ਼ ਬੇਸਿਨ ਤੇ ਪਿੱਲਰ ਕੋਕ ਲਾਉਂਦੇ ਹਾਂ ਤੇ ਸੀਪੀ ਵੇਸਟ ਕੱਸਦੇ ਹਾਂ ਇਹਦੀ। ਆਹ ਬਈ ਇਹਦਾ ਪਿੱਲਰ ਕੋਕ ਕੱਸਦੇ ਹਾਂ ਆਪਾਂ। ਠੀਕ ਹੈ ਬਈ ਸੁਰਾਖ ਇਹਦਾ, ਨਹੀਂ ਸ਼ਾਰਟ ਕੱਪ ਪਾਉਣੇ ਪੈਂਦੇ ਥੱਲੇ ਵਾਸ਼ ਬੇਸਿਨ ਦੇ ਵਿੱਚ। ਅੱਜ ਕੱਲ੍ਹ ਪਹਿਲਾਂ ਹੀ ਹੋਲ ਕੱਢਿਆ ਵਾ ਹੁੰਦਾ ਥੱਲੇ ਤੇ। ਅਤੇ ਆਪਾਂ ਲੱਗੇ ਹਾਂ ਹੁਣ ਦੇਖਦੇ ਹਾਂ ਬਈ ਕੱਸ ਕੇ, ਕਿਤੇ ਜੇ ਵਿੱਚੋਂ ਲੰਘ ਗਿਆ ਫਿਰ ਤਾਂ ਲਿਆਉਣਾ ਪੈਣਾ ਜਾ ਕੇ ਸ਼ਾਰਟ ਕੱਪ, ਨਹੀਂ ਤਾਂ ਮੈਨੂੰ ਲੱਗਦਾ ਸਰ ਜੂਗਾ ਫਿਰ ਬਾਈ ਇਹਦਾ। ਲੱਗਦਾ ਤਾਂ ਹੈ ਵੀ ਸਰ ਜੂਗਾ, ਪੂਰਾ ਪੂਰਾ ਫਿਟ ਆ ਰਿਹਾ ਹੈ। ਬਣ ਗਈ ਬਾਈ ਗੱਲ, ਹੋ ਗਿਆ ਟਾਈਟ ਆਪਣਾ ਪਿੱਲਰ ਕੋਕ। ਅਤੇ ਹੁਣ ਕੱਸਦੇ ਹਾਂ ਇਹਦਾ ਆਪਾਂ ਸੀ ਪੀ ਵੇਸਟ। ਇਹਨੂੰ ਕਹਿੰਦੇ ਆ ਬਾਈ ਸੀ ਪੀ ਵੇਸਟ, ਜਿਹੜੀ ਵਾਸ਼ ਬੇਸਿਨ ਦੀ ਜਾਲੀ ਹੁੰਦੀ ਹੈ, ਵਿੱਚ ਲੱਗਦੀ ਹੈ ਵਾਸ਼ ਬੇਸਿਨ ਦੇ, ਆਹ ਹੁੰਦੀ ਹੈ ਇਹ। ਇਹਨੂੰ ਬਾਈ ਕੱਸਣਾ ਆਪਾਂ ਨੇ, ਚੈੱਕ ਨਟ ਥੱਲੇ ਪਾਉਣਾ ਹੈ ਅਤੇ ਆਹ ਰੈੱਡ ਜਿਹੀ ਲਬੜ ਵੀ ਥੱਲੇ 'ਤੇ ਪਾਉਣੀ ਹੈ ਬਾਈ ਇਹ ਵੀ। ਆਹ ਹੈ। ਅਤੇ ਵਾਈਟ ਸੀਮਿੰਟ ਲਾਉਣਾ ਥੋੜ੍ਹਾ ਜਿਹਾ ਤਾਂ ਕਿ ਲੀਕ ਲੂਕ ਨਾ ਕਰੇ। ਆਪਾਂ ਵਾਈਟ ਸੀਮਿੰਟ ਪਹਿਲਾਂ ਰਲਾ ਕੇ ਲਿਆਏ ਤੇ ਅਤੇ ਇੱਦਾਂ ਲਾਉਣਾ ਬਾਈ ਇਹਨੂੰ ਥੱਲੇ ਥੋੜ੍ਹਾ ਥੋੜ੍ਹਾ ਇੱਧਰ ਲਾ ਦੇਣਾ ਚੰਗੀ ਤਰ੍ਹਾਂ ਬਾਈ ਇਹਨੂੰ। ਅਤੇ ਫਿਰ ਇਹ ਵਿੱਚ ਤੇ ਬਈ ਵਾਸ਼ ਬੇਸਿਨ ਦੇ ਵਿੱਚ ਰੱਖ ਕੇ ਅਤੇ ਪੁੱਠੇ ਪਾਸੇ ਕਰ ਲੈਣਾ ਇਹਨੂੰ, ਫਿਰ ਕੱਸਣਾ ਆਪਾਂ ਨੇ। ਥੱਲੇ ਪਹਿਲਾਂ ਲਾਲ ਰਬੜ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ, ਉਹ ਪਾ ਕੇ ਅਤੇ ਬਾਹਰ 'ਤੇ ਬਈ ਚੈੱਕ ਨਟ ਨਾਲ ਕੱਸ ਦੇਣਾ। ਚੂੜੀ ਬਈ ਇਹਦੇ ਧਿਆਨ ਨਾਲ ਲਾਉਣੀ ਪੈਂਦੀ ਹੈ, ਇਹਦੀ ਚੂੜੀ ਇੰਨੀ ਥਰੈੱਡ ਬਹੁਤਾ ਮੋਟਾ ਨਹੀਂ ਹੁੰਦਾ, ਨਰਮ ਜਿਹੀ ਚੂੜੀ ਹੁੰਦੀ ਹੈ। ਇੱਕ ਵਾਰ ਸਿੱਧੀ ਚੜਾਉਣੀ ਹੁੰਦੀ ਹੈ ਧਿਆਨ ਨਾਲ, ਕਈ ਵਾਰੀ ਆਪਾਂ ਕਾਹਲੀ ਕਰ ਜਾਂਦੇ ਹਾਂ, ਟੇਢੀ ਚੂੜੀ ਚੜ੍ਹਾ ਦਿੰਦੇ ਹਾਂ, ਤਾਂ ਫਿਰ ਬਈ ਇਹ ਲੀਕ ਕਰੀ ਜਾਂਦਾ, ਸਲਿੱਪ ਮਾਰਦਾ। ਬਸ।
ਵਾਸ਼ ਬੇਸਿਨ ਵੀ ਬਈ ਆਪਾਂ ਨੇ ਫਿੱਟ ਕਰਤਾ ਕੋਰਨਰ ਵਿੱਚ, ਤੇ ਛੋਟਾ ਜਿਹਾ ਬਾਥਰੂਮ ਹੈ ਇਹ, ਤੇ ਉਹਦੇ ਵਿੱਚ ਬਈ ਆਪਣਾ ਕੋਰਨਰ 'ਤੇ ਵਾਸ਼ ਬੇਸਿਨ ਆ ਗਿਆ, ਇੱਧਰਲੇ ਪਾਸੇ ਸ਼ੀਟ ਆ ਗਈ ਤੇ ਇੱਧਰ ਪਾਸੇ ਆਪਣੀਆਂ ਟੂਟੀਆਂ ਆ ਗਈਆਂ। ਤੇ ਵਾਸ਼ ਬੇਸਿਨ ਨੂੰ ਬਈ ਆਪਾਂ ਵਾਈਟ ਸੀਮਿੰਟ ਲਾ ਦਈਏ ਸਾਈਡਾਂ 'ਤੇ, ਤਾਂ ਕਿ ਥੋੜ੍ਹਾ ਜਿਹਾ ਸੋਹਣਾ ਲੱਗੇ, ਬਿਰਲੇ ਜਿਹੇ ਗੈਪ ਜੀ ਭਰ ਹੋ ਜਾਊਗਾ। ਤੇ ਬਈ ਇਹ ਨਾਲ ਵਾਈਟ ਸੀਮਿੰਟ ਨਾਲ ਹੈ ਵੀ ਚਾਰ ਇੰਚੀ ਪਿੱਚ ਆੜੇ ਟੰਗਿਆ ਬਾਈ ਇਹਨੂੰ ਆਪਾਂ ਗਿੱਟੀਆਂ ਮਾਰ ਕੇ ਇੱਦਾਂ ਕਰਕੇ ਬਈ ਇਹਨੂੰ ਆਪਾਂ ਸੀਮਿੰਟ ਲਾ ਦਿੰਦੇ ਹਾਂ ਵਾਈਟ, ਤਾਂ ਕਿ ਥੋੜ੍ਹਾ ਜਿਹਾ ਜਿਹੜਾ ਗੈਪ ਜਿਹਾ ਬੰਦ ਹੋ ਜਾਂਦਾ ਇਹਦਾ, ਮਜ਼ਬੂਤੀ ਵੀ ਰਹਿੰਦੀ ਹੈ ਬਾਈ ਇਹਦੀ, ਹਿਲਦਾ ਹੁਲਦਾ ਨਹੀਂ ਫਿਰ ਇੰਨਾ, ਇਹ ਜਾਮ ਹੋ ਜਾਂਦਾ ਸੀਮਿੰਟ ਨਾਲ। ਹਾਂਜੀ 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 ਵਾਸ਼ ਬੇਸਿਨ ਵੀ ਲੱਗ ਗਿਆ ਤਾਂ ਦੇਖ ਲਓ।
ਵਾਹ ਜੀ ਵਾਹ, ਬਹੁਤ ਵਧੀਆ ਫਿੱਟ ਕੀਤਾ ਜੀ। ਨਜ਼ਾਰਾ ਲਿਆਤਾ।
ਠੀਕ ਹੈ ਜੀ ਬਾਈ। ਤੇ ਟਾਈਮ ਬਾਈ ਸਾਢੇ ਸੱਤ ਹੋ ਗਿਆ ਅੰਕਲ ਜੀ, ਸੱਤ ਵੱਜ ਗਏ ਨਾ?
ਹਾਂਜੀ, ਸੱਤ ਵਜ ਗਏ, ਸੱਤ ਵੱਜ ਗਏ, ਸੱਤ
ਸੱਤ ਵੱਜ ਗਏ ਨਾ? ਹਾਂਜੀ ਹਾਂਜੀ। ਤੇ ਅੱਜ ਦਾ ਕਾਰਜਕ੍ਰਮ ਬਈ ਆਪਣਾ ਇੰਨਾ ਕੁ ਤਾਂ, ਤੇ ਟੂਟੀਆਂ ਵਾਲਾ ਕੰਮ ਆਪਣਾ ਇੱਕ ਟੌਪ ਵਾਲੇ ਫਲੋਰ 'ਤੇ ਰਹਿ ਗਿਆ ਲਾਉਣੇ 'ਤੇ, ਤੇ ਬਾਕੀ ਤਕਰੀਬਨ ਆਪਣਾ ਟੂਟੀਆਂ ਐਂਗਲ ਵਾਲ ਸਾਰੇ ਲੱਗ ਗਏ, ਤੇ ਗਰਾਊਂਡ ਫਲੋਰ ਵਿੱਚ ਦੋ ਸ਼ੀਟਾਂ ਦੇ ਇੱਕ ਐਂਗਲ ਵਾਸ਼ ਬੇਸਿਨ ਦੀ ਫਿਟਿੰਗ ਕਰਤੀ। ਤੇ ਬਈ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ, ਤੇ ਅੱਜ ਦਾ ਕਾਰਜਕ੍ਰਮ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ।
ਥੋੜ੍ਹੀ ਜਿਹੀ ਦਿੱਕਤ ਆਈ ਸੀ, ਗਰਮ ਕਰਕੇ ਫਿਰ ਕਰ ਲਿਆ ਕੰਮ ਅਸੀਂ ਅੱਗੇ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਚਲੋ ਖੈਰ ਕੋਈ ਗੱਲ ਨਹੀਂ, ਕਰਨਾ ਪੈਂਦਾ ਇੰਨਾ ਕੁ। ਤੇ ਬਈ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਸਵੇਰੇ ਨਵੇਂ ਨਵੇਂ ਬਲੌਗ ਵਿੱਚ, ਬਲੌਗ ਦੇ ਨਾਲ ਅੱਠ ਵਜੇ।
ਨਵੇਂ ਬਲੌਗ 'ਚ, ਨਵੇਂ ਪੋਰਸ਼ਨ 'ਤੇ।
ਬਣੇ ਰਹੋ ਬਈ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।